Audio Jungle. Preview. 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 Preview.
Lohri ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ। ਸਮੂਹ ਨਗਰ ਵਾਸੀਆਂ ਧੰਨਵਾਦੀ ਹਾਂ।
ਕੀ ਨਾਂ ਜੀ ਆਪਣਾ?
ਬਲਰਾਜ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸਹਿਣਾ ਖੇੜਾ ਜੀ।
ਅੱਛਾ, ਜੋ ਆਪਣੇ ਪਿੰਡ ਦੇ ਨਵੇਂ ਸਰਪੰਚ ਬਣੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਵਧੀਆ ਤੇ ਇਮਾਨਦਾਰ ਬੰਦਾ। ਪਿੰਡ ਨੇ ਇੱਕ ਸੁਲਝਿਆ ਹੋਇਆ ਇਨਸਾਨ ਜਿਹੜਾ ਸਰਪੰਚ ਬਣਾ ਕੇ ਦਿੱਤਾ। ਤੇ ਜਿਹੜੇ ਵਿਕਾਸ ਦੇ ਕੰਮ ਹੈ, ਲੱਤ ਹੁੰਦੀ ਹੈ ਬੰਦੇ ਨੂੰ, ਵਿਕਾਸ ਦੀ ਲੱਤ ਆ ਉਸ ਬੰਦੇ ਨੂੰ।
ਸੋ ਇਹਨਾਂ ਨੂੰ ਕੀ ਦੇਖਿਆ ਲੋਕਾਂ ਨੇ ਇਹਨਾਂ ਦੇ ਵਿੱਚ ਜੋ ਇਹਨਾਂ ਨੂੰ ਸਰਪੰਚੀ ਦਾ ਮਾਣ ਬਖਸ਼ਿਆ?
ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਉਹ ਇਸ ਪਰਿਵਾਰ 'ਚ ਸ਼ੁਰੂ ਤੋਂ ਹੈ। ਉਹਨੂੰ ਇਹਨਾਂ ਨੇ ਤਾਂ ਹੀ ਲੋਕਾਂ ਨੇ ਇਸ ਸਰਪੰਚੀ ਦਾ ਜਿਹੜਾ ਉਹ ਮਾਣ ਬਖਸ਼ਿਆ ਸੀ।
ਭਰਤ ਸਿੰਘ ਮਾਨ, ਪਿੰਡ ਸਹਿਣਾ ਖੇੜਾ।
ਅੱਛਾ, ਜੋ ਸਰਪੰਚ ਸਾਹਿਬ ਇਹ ਕੰਮ ਸ਼ੁਰੂ ਹੋਇਆ ਆਪਣੇ ਪਿੰਡ ਦੇ ਵਿੱਚ, ਇਹ ਕਿਵੇਂ ਚੱਲਿਆ ਜੀ ਪਹਿਲਾਂ?
ਇਹ ਪਿਛਲੀ ਪੰਚਾਇਤ ਦਾ ਜੀ ਵੇਲੇ ਦਾ ਸ਼ੈੱਡ ਪਾਸ ਹੋਇਆ ਸੀਗਾ, ਉਹਦਾ ਕੰਮ ਹੁਣ ਜੋ ਪਹਿਲਾਂ ਚੋਣਾਂ ਕਰਕੇ ਰੁਕ ਗਿਆ ਸੀਗਾ, ਹੁਣ ਅਸੀਂ ਇਸ ਕੰਮ ਨੂੰ ਵੀਡੀਓ ਸਾਹਿਬ ਦੇ ਸਹਿਯੋਗ ਨਾਲ ਅਤੇ ਉਹਨਾਂ ਦੀ ਪਾਲਿਸੀ ਦੇ ਥਰੂ ਇਹ ਕੰਮ ਜ਼ਰੂਰੀ ਸ਼ੁਰੂ ਕਰ ਚੁੱਕੇ ਹਾਂ ਅਸੀਂ ਅਤੇ ਇਹ ਹੁਣ ਕੁਛ ਦਿਨਾਂ 'ਚ ਸ਼ੈੱਡ ਤਿਆਰ ਕਰ ਦਿਆਂਗੇ।
ਹਾਂਜੀ, ਕੀ ਨਾਂ ਜੀ ਆਪਣਾ?
ਗੁਰਮੀਤ ਸਿੰਘ ਸਰਾਂ ਜੀ।
ਕਿਹੜਾ ਪਿੰਡ ਹੈ?
ਸਹਿਣਾ ਖੇੜਾ ਜੀ।
ਅੱਛਾ, ਜੋ ਆਪਣੇ ਨਵੇਂ ਸਰਪੰਚ ਬਣੇ ਭਰਤੀ ਜੀ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇਨਸਾਨ ਹੈ ਜੀ, ਬਹੁਤ ਵਧੀਆ ਸਰਪੰਚ ਚੁਣਿਆ ਹੈਗਾ ਸਾਡੇ ਪਿੰਡ ਨੇ। ਜੋ ਕੋਈ ਪਿੰਡ ਦੇ ਵਿਕਾਸ ਦਾ ਕੰਮ ਹੈ ਜੀ, ਸਾਰਾ ਵਧੀਆ ਕਰਾਇਆ ਹੋਊਗਾ ਜੀ ਵੱਧ ਚੜ੍ਹ ਕੇ। ਅਸੀਂ ਤਾਂ ਇਹੀ ਨਗਰ ਦਾ ਸਾਰੇ ਦਾ ਧੰਨਵਾਦ ਕਰਦੇ ਹਾਂ, ਵੋਟਾਂ ਪਾ ਕੇ ਸਾਨੂੰ ਜੀ ਕਾਮਯਾਬ ਕੀਤਾ ਤੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਲੋਹੜੀ ਦਾ ਤੇ ਨਵੇਂ ਸਾਲ ਦੀਆਂ ਸ਼ੁਭ ਕਾਮਨਾ ਸਾਰੇ।
ਹਾਂਜੀ, ਕੀ ਨਾਂ ਬਾਈ ਜੀ ਆਪਣਾ?
ਭਰਤ ਮਾਨ ਜੀ।
ਅੱਛਾ, ਜੋ ਆਪਣੇ ਘਰ ਸਰਪੰਚੀ ਆਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਰਪੰਚੀ ਦਾ ਮਾਣ ਬਖਸ਼ਿਆ ਤੇ ਜੋ ਪਿੰਡ ਦੇ ਵਿਕਾਸ ਦੇ ਕੰਮ ਹੈ ਉਹ ਪਹਿਲ ਦੇ ਆਧਾਰ 'ਤੇ ਕਰਾਂਗੇ। ਤੇ ਨਵੇਂ ਸਾਲ ਦੀ ਮਾਘੀ ਦੀ ਲੱਖ ਲੱਖ ਵਧਾਈ ਸਾਰੇ ਨਗਰ ਵਾਸੀਆਂ ਨੂੰ।
ਪੱਪੂ ਮਾਨ ਜੀ, ਵਾਸੀ
ਕਿਹੜਾ ਕਿਹੜਾ ਪਿੰਡ ਹੈ ਜੀ ਆਪਣਾ?
ਸਹਿਣਾ ਖੇੜਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੋ ਸਰਪੰਚੀ ਤੁਹਾਡੇ ਘਰ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਪਿੰਡ ਨਿਵਾਸੀਆਂ ਨੂੰ?
ਪਿੰਡ ਨਿਵਾਸੀਆਂ ਨੂੰ ਸਰਪੰਚੀ ਦਾ ਜੋ ਸਾਨੂੰ ਮਾਣ ਬਖਸ਼ਿਆ ਹੈ, ਅਸੀਂ ਇਸ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਪਿੰਡ ਦੇ ਜੋ ਵੀ ਵਿਕਾਸ ਦੇ ਕੰਮ ਹੋਣਗੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕਰਾਂਗੇ। ਬਾਕੀ ਨਵੇਂ ਸਾਲ ਤੇ ਲੋਹੜੀ ਦੀਆਂ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਹਾਂਜੀ, ਕੀ ਨਾਂ ਜੀ ਆਪਣਾ?
ਗੁਰਸੇਵਕ ਸਿੰਘ ਜੀ।
ਅੱਛਾ, ਕਿਹੜਾ ਪਿੰਡ ਹੈ ਜੀ?
ਸਹਿਣਾ ਖੇੜਾ ਜੀ।
ਅੱਛਾ, ਜਿਹੜੇ ਆਪਣੇ ਨਵੇਂ ਸਰਪੰਚ ਬਣੇ ਹੈ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਹੁਤ ਹੀ ਇਮਾਨਦਾਰ ਤੇ ਵਧੀਆ ਸਾਨੂੰ ਪਿੰਡ ਵਾਲਿਆਂ ਨੇ ਸਹਿਯੋਗ ਦੇ ਕੇ ਬਣਾਇਆ ਸਰਪੰਚ, ਤੇ ਅਸੀਂ ਪਿੰਡ ਵਾਲਿਆਂ 'ਤੇ ਮਾਣ ਕਰਦੇ ਹਾਂ ਕਿ ਅਸੀਂ ਵੀ ਤੁਹਾਡੀਆਂ ਗੱਲਾਂ 'ਤੇ ਖਰੇ ਉਤਰਾਂਗੇ। ਤੇ ਬਾਕੀ ਲੋਹੜੀ ਤੇ ਉਹਦੀਆਂ ਵਧਾਈਆਂ ਭਾਈ ਸਾਰੇ ਨਗਰ ਨਿਵਾਸੀਆਂ ਨੂੰ ਵੀ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਜੋਤ ਬਰਾੜ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸਹਿਣਾ ਖੇੜਾ ਜੀ।
ਅੱਛਾ, ਜੋ ਆਪਣੇ ਪਿੰਡ ਦੇ ਨਵੇਂ ਸਰਪੰਚ ਬਣੇ ਨੇ ਭਰਤੀ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬਹੁਤ ਵਧੀਆ ਬੰਦਾ ਗਾ, ਸਾਰੇ ਪਿੰਡ ਨੂੰ ਵਿਸ਼ਵਾਸ ਹੈ ਇਹਨਾਂ ਤੇ ਵੀ ਬਹੁਤ ਵਧੀਆ ਕੰਮ ਕਰੂਗਾ। ਸਾਰੇ ਲੋਕਾਂ ਨੇ ਰਲ ਕੇ ਬਣਾਇਆ ਜੀ, ਬਹੁਤ ਵਧੀਆ ਇਨਸਾਨ ਹੈ ਜੀ। ਬਾਕੀ ਜੀ
ਹੋਰ ਕੀ ਕਹਿਣਾ ਚਾਹੁੰਦੇ ਹੋ ਪਿੰਡ ਨਿਵਾਸੀਆਂ ਨੂੰ ਤੁਸੀਂ?
ਪਿੰਡ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ ਵੀ ਬਹੁਤ ਵਧੀਆ ਬੰਦਾ ਤੁਸੀਂ ਚੁਣਿਆ ਗਾ, ਪਿੰਡ ਤਰੱਕੀ ਕਰੂਗਾ ਜੀ ਬਹੁਤ ਵਧੀਆ। ਬਾਕੀ ਸਾਰੇ ਨਗਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।